ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਸੂਬੇ ਭਰ ਦੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੇ ਮਾਮਲੇ ਜਿਹੜੇ ਨੇ ਉਹ ਵੱਧਦੇ ਹੋਏ ਨਜ਼ਰ ਆ ਰਹੇ ਨੇ ਤੇ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਬਠਿੰਡਾ ਦੇ ਥਾਣਾ ਥਰਮਲ ਦੀ ਪੁਲਿਸ ਨੂੰ ਮੌਕੇ ਤੇ ਸੱਦਿਆ ਜਾਂਦਾ ਹੈ ਤੇ ਦੱਸਿਆ ਜਾ ਰਿਹਾ ਕਿ ਜੋ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਥੇ ਇੱਕ ਮਹਿਲਾ ਜਿਸ ਦੇ ਪੈਸੇ ਚੋਰੀ ਹੋਏ ਨੇ। ਹਾਲਾਂਕਿ ਹੈਰਾਨੀ ਦੀ ਗੱਲ ਇੱਥੇ ਇਹ ਹੈ ਕਿ ਇਹ ਮਹਿਲਾ ਅੱਗੋਂ ਕੋਈ ਕਾਰਵਾਈ ਇਸ ਮਾਮਲੇ ਦੇ ਵਿੱਚ ਨਹੀਂ ਕਰਾਉਣਾ ਚਾਹ ਰਹੀ ਤੇ ਨਾ ਹੀ ਇਹ ਦੱਸ ਰਹੀ ਹੈ ਕਿ ਆਖਰ ਇਸ ਦੇ ਕਿੰਨੇ ਪੈਸੇ ਚੋਰੀ ਹੋਏ ਨੇ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਦ ਸੀਸੀਟੀਵੀ ਫੁਟੇਜ ਖੰਗਾਲੀ ਗਈ ਹੈ ਤਾਂ ਇੱਕ ਨਕਾਬਪੋਸ਼ ਜ਼ਰੂਰ ਨਜ਼ਰ ਆਇਆ। ਹਾਲਾਂਕਿ ਇਹ ਮਹਿਲਾ ਕਹਿ ਰਹੀ ਹੈ ਕਿ ਇਸ ਦੇ ਪੈਸੇ ਚੋਰੀ ਹੋਏ ਨੇ, ਪਰ ਇਸ ਮਾਮਲੇ ਦੇ ਵਿੱਚ ਨਾ ਤਾਂ ਇਹ ਮਹਿਲਾ ਜਿਹੜਾ ਸਹੀ ਢੰਗ ਦੇ ਨਾਲ ਦੱਸ ਰਹੀ ਹੈ ਕਿ ਆਖਿਰ ਕਿੰਨੇ ਪੈਸੇ ਚੋਰੀ ਹੋਏ ਨੇ ਤੇ ਨਾ ਹੀ ਕੋਈ ਕਾਰਵਾਈ ਕਰਾਉਣਾ ਚਾਹੁੰਦੀ ਹੈ। ਹਾਲਾਂਕਿ ਮੌਕੇ ਤੇ ਜਦ ਪੁਲਿਸ ਪਹੁੰਚੀ ਹੈ, ਮੀਡੀਆ ਜਿਹੜੇ ਕਰਮੀ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਇਸ ਬਾਬਤ ਪੁਲਿਸ ਨੂੰ ਸਵਾਲ ਵੀ ਕੀਤਾ ਗਿਆ ਤਾਂ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਫਿਲਹਾਲ ਤਾਂ ਮਹਿਲਾ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ, ਪਰ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਤੇ ਮੈਂ ਆਪ ਹੀ ਘਬਰਾਈ ਵੀ ਆ, ਮੈਨੂੰ ਕੁਝ ਨਹੀਂ ਪਤਾ ਬਸ।
ਅੱਛਾ, ਕਿੰਨੇ ਕੁ ਪੈਸੇ ਸੀਗੇ ਉਸ ਵਿੱਚ?
ਮਾੜੀ ਜਿਹੀ ਜਾਣ ਕਿੰਨੇ ਕਿੰਨੇ ਕੁ ਪੈਸੇ ਸੀਗੇ ਜੀ, ਪਤਾ ਕੁਛ?
ਕਿਹੜਾ ਥਾਣਾ?
ਮੇਰਾ ਐਸਆਈ ਰਣਜੀਤ ਸਿੰਘ ਹੈ, ਥਾਣਾ ਥਰਮਲ ਬਠਿੰਡਾ।
ਇਹ ਕੀ ਘਟਨਾ ਵਾਪਰੀ ਹੈ ਜਿਹੜੀ?
ਅੱਜ ਸਾਨੂੰ ਫੋਨ ਆਇਆ ਸੀ ਪੀਸੀਆਰ ਤੋਂ ਕਿ ਇੱਥੇ ਇੱਕ ਲੇਡੀ ਦੇ ਪੈਸੇ ਚੋਰੀ ਹੋ ਗਏ ਹੈ। ਪੜਤਾਲ ਲਈ ਪਹੁੰਚੇ ਆ। ਛਿੰਦਰਪਾਲ ਕੋਲ ਲੇਡੀਜ਼ ਮਿਲੀ ਸੀ, ਜੋ ਕਿ ਕਹਿੰਦੀ ਹੈ ਮੇਰੇ ਥੋੜੇ ਬਹੁਤੇ ਪੈਸੇ ਸੀ, ਐਂ ਦੱਸ ਨਹੀਂ ਰਹੀ ਕਿੰਨੇ ਪੈਸੇ ਸੀ, ਜਿਹਦੀ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਤੋਂ ਬਾਅਦ ਜਿਹੋ ਜਿਹੀ ਸੂਰਤ ਹੋਵੇਗੀ, ਕੋਈ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ?
ਸੀਸੀਟੀਵੀ ਫੁਟੇਜ 'ਚ ਇੱਕ ਨੌਜਵਾਨ ਮੁੰਡਾ, ਉਹਦਾ ਮੂੰਹ ਬੰਨਿਆ ਹੋਇਆ, ਉਹ ਹੈ।
ਇਹ ਲੇਡੀ ਕਿੱਥੋਂ ਦੀ ਹੈ ਇੱਥੇ?
ਇਹ ਲੇਡੀਜ਼ ਹੈ, ਮੁਹਾਲੀ ਰਹਿੰਦੇ ਆ, ਵੈਸੇ ਗੁਰੂ ਗੋਬਿੰਦ ਸਿੰਘ ਨਗਰ ਇਹਦਾ ਘਰ ਹੈ।
ਨਾਮ ਕੀ ਹੈ ਜੀ?
ਇਹਦਾ ਸ਼ਿੰਦਰਪਾਲ ਕੌਰ ਹੈ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਹਜੇ ਤਾਂ ਫਿਲਹਾਲ ਤਾਂ ਕੋਈ ਕਾਰਵਾਈ ਕਰਾਉਣੀ ਨਹੀਂ ਚਾਹੁੰਦੀ ਇਹ ਲੇਡੀ, ਕੋਈ ਕਾਰਵਾਈ ਕਹਿੰਦੀ ਕਰਾਉਣੀ ਨਹੀਂ ਮੈਂ।
ਘਟਨਾ ਵਾਪਰੀ ਹੈ, ਉਹਨੇ ਦੱਸਤਾ ਜੀ?
ਘਟਨਾ ਐਵੇਂ ਨਹੀਂ ਦੱਸਿਆ ਕਿੰਨੇ ਪੈਸੇ ਹੋਏ।
ਮਤਲਬ ਇੱਕ ਇਹ ਤਾਂ ਦੱਸਿਆ ਵੀ ਘਟਨਾ ਵਾਪਰੀ ਆ ਕੋਈ
ਘਟਨਾ, ਹਾਂ, ਇਹ ਕੋਈ ਬੈਗ ਸੀ ਉਹਦਾ ਚੋਂ ਉਹ ਚੁੱਕ ਕੇ ਲੈ ਗਿਆ।